ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਪੋਹ ਦੇ ਮਹੀਨੇ ਦੇ ਵਿੱਚ ਇਹ ਇੱਕ ਉਪਾਅ ਕਰ ਲੈਣਾ ਹੈ, ਵੇਖਿਓ ਤੁਹਾਡੇ ਮਨ ਦੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹਾ ਸਾਦਾ ਤੇ ਚਮਤਕਾਰੀ ਉਪਾਅ ਸਾਂਝਾ ਕਰਨ ਲੈ ਕੇ ਆਏ ਹਾਂ ਜੋ ਤੁਹਾਡੀ ਹਰ ਮਨੋਕਾਮਨਾ ਨੂੰ ਪੂਰਾ ਕਰ ਸਕਦਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਸਿਰਫ ਤਿੰਨ ਐਤਵਾਰ ਲੱਗਣਗੇ। ਸਾਧ ਸੰਗਤ ਜੀ, ਕਲਪਨਾ ਕਰੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਵੱਡੀ ਇੱਛਾ ਰੱਖਦੇ ਹੋ, ਜਿਵੇਂ ਨੌਕਰੀ ਬਾਰੇ, ਘਰ ਦੇ ਸੁੱਖ ਬਾਰੇ, ਘਰ ਦੇ ਪੈਸੇ ਦੀ ਬਰਕਤ ਬਾਰੇ, ਜਾਂ ਤੁਹਾਡੇ ਘਰ ਵਿੱਚ ਕੋਈ ਪਰੇਸ਼ਾਨੀ ਹੈ ਬਿਮਾਰੀ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ, ਤੁਸੀਂ ਹਰ ਪ੍ਰਕਾਰ ਦੀ ਮੁਸ਼ਕਿਲ ਨੂੰ ਦੂਰ ਕਰਨਾ ਚਾਹੁੰਦੇ ਹੋ। ਫਿਰ ਸਾਧ ਸੰਗਤ ਜੀ, ਇਹ ਤਿੰਨ ਐਤਵਾਰ ਦਾ ਖਾਸ ਉਪਾਅ ਤੁਹਾਡੀ ਪਰੇਸ਼ਾਨੀ ਨੂੰ ਦੂਰ ਕਰ ਦੇਵੇਗਾ, ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਲੈ ਕੇ ਆਵੇਗਾ। ਪਰ ਸਾਧ ਸੰਗਤ ਜੀ, ਉਪਾਅ ਬਾਰੇ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਦੇ ਅੰਤ ਤੱਕ ਤੁਸੀਂ ਜ਼ਰੂਰ ਬਣੇ ਰਹਿਣਾ ਹੈ। ਹੁਣ ਇਸ ਉਪਾਅ ਨੂੰ ਸਮਝਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਇਹ ਸਮਝੀਏ ਕਿ ਰੋਟੀ ਅਤੇ ਐਤਵਾਰ ਦਾ ਇਸ ਉਪਾਅ ਵਿੱਚ ਕੀ ਮਹੱਤਵ ਹੈ, ਇਹ ਸਾਡੀਆਂ ਮਨੋਕਾਮਨਾਵਾਂ ਨੂੰ ਕਿਵੇਂ ਪੂਰਾ ਕਰ ਸਕਦਾ ਹੈ। ਸਾਧ ਸੰਗਤ ਜੀ, ਰੋਟੀ ਨੂੰ ਜੀਵਨ ਦੀ ਬੁਨਿਆਦ ਮੰਨਿਆ ਜਾਂਦਾ ਹੈ, ਕਿਉਂਕਿ ਇਹ ਅੰਨ ਹੈ ਅਤੇ ਅੰਨ ਦੇਵੀ ਨੂੰ ਖੁਸ਼ ਕਰਨ ਲਈ ਘਰ ਵਿੱਚ ਬਰਕਤ ਆਉਂਦੀ ਹੈ। ਸਾਧ ਸੰਗਤ ਜੀ, ਐਤਵਾਰ ਸੂਰਜ ਦਾ ਦਿਨ ਹੁੰਦਾ ਹੈ, ਜੋ ਸਾਡੇ ਘਰ ਵਿੱਚ ਊਰਜਾ, ਸਿਹਤ ਅਤੇ ਸਫਲਤਾ ਦਾ ਪ੍ਰਤੀਕ ਹੁੰਦਾ ਹੈ। ਫਿਰ ਸਾਧ ਸੰਗਤ ਜੀ, ਇਸ ਦਿਨ ਕੀਤਾ ਗਿਆ ਉਪਾਅ ਜਲਦੀ ਫਲ ਦਿੰਦਾ ਹੈ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਰੁਕਾਵਟ ਹੈ ਜਾਂ ਤੁਹਾਡੀ ਕੋਈ ਮਨੋਕਾਮਨਾ ਪੂਰੀ ਨਹੀਂ ਹੋ ਰਹੀ, ਤਾਂ ਸਾਧ ਸੰਗਤ ਜੀ, ਐਤਵਾਰ ਦੇ ਦਿਨ ਜੇਕਰ ਅਸੀਂ ਇਹ ਉਪਾਅ ਕਰ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਦੀ ਹਰ ਪਰੇਸ਼ਾਨੀ ਦੂਰ ਹੋ ਜਾਵੇਗੀ। ਜੋ ਵੀ ਸਾਡੀ ਮੰਗ ਹੈ, ਜੋ ਵੀ ਸਾਡੀ ਅਰਦਾਸ ਹੈ ਜਾਂ ਸਾਡੀ ਇੱਛਾ ਹੈ, ਉਹ ਪੂਰੀ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਉਪਾਅ ਦੇ ਬਾਰੇ। ਸਾਧ ਸੰਗਤ ਜੀ, ਜਿਸ ਨੂੰ ਰੋਟੀ ਨਾਲ ਕਰਨ ਨਾਲ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇਹ ਉਪਾਅ ਤਿੰਨ ਐਤਵਾਰ ਲਗਾਤਾਰ ਰੋਟੀ ਦਾ ਉਪਾਅ ਹੀ ਤੁਸੀਂ ਕਰਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਸੀਂ ਇੱਕ ਹੀ ਗਾਂ ਨੂੰ ਰੋਟੀ ਖਵਾਉਣੀ ਹੈ, ਜਿਸ ਵਿੱਚ ਥੋੜ੍ਹਾ ਜਿਹਾ ਗੁੜ ਮਿਲਾ ਲੈਣਾ ਹੈ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਸਵੇਰੇ ਉੱਠ ਕੇ ਤੁਸੀਂ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ, ਸਾਫ਼ ਸੁਥਰੇ ਕੱਪੜੇ ਪਾਉਣੇ ਹਨ। ਫਿਰ ਆਪਣੇ ਘਰ ਦੀ ਰਸੋਈ ਵਿੱਚ ਆਟੇ ਤੇ ਗੁੜ ਨਾਲ ਬਣੀਆਂ ਹੋਈਆਂ ਸੱਤ ਰੋਟੀਆਂ ਤਿਆਰ ਕਰਨੀਆਂ ਹਨ। ਸਾਧ ਸੰਗਤ ਜੀ, ਪਹਿਲੀ ਰੋਟੀ ਦਾ ਤੁਸੀਂ ਅੰਨ ਦੇਵੀ ਨੂੰ ਭੋਗ ਲਗਵਾਉਣਾ ਹੈ। ਫਿਰ ਤੁਸੀਂ ਅੰਨ ਦੇਵੀ ਨੂੰ ਭੋਗ ਲਗਵਾਉਣ ਤੋਂ ਬਾਅਦ ਤੁਸੀਂ ਆਪਣੇ ਘਰ ਦੀ ਛੱਤ, ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਇੱਕ ਪ੍ਰਸ਼ਾਦਾ ਰੱਖ ਸਕਦੇ ਹੋ।
ਫਿਰ ਸਾਧ ਸੰਗਤ ਜੀ, ਇਸ ਉਪਾਅ ਨੂੰ ਪਹਿਲੇ ਐਤਵਾਰ ਤੋਂ ਸ਼ੁਰੂ ਕਰਕੇ ਲਗਾਤਾਰ ਤਿੰਨ ਐਤਵਾਰ ਕਰਨਾ ਹੈ। ਫਿਰ ਸਾਧ ਸੰਗਤ ਜੀ, ਬਾਕੀ ਦੇ ਜੋ ਗੁੜ ਦੇ ਪ੍ਰਸ਼ਾਦੇ ਹਨ, ਤੁਸੀਂ ਇਹਨਾਂ ਦਾ ਸੇਵਨ ਗਊ ਮਾਤਾ ਨੂੰ ਖਵਾਉਣਾ ਹੈ। ਫਿਰ ਤੁਸੀਂ ਆਪਣੇ ਘਰ ਦੇ ਵਿੱਚ ਗੁੜ ਦੇ ਪ੍ਰਸ਼ਾਦੇ ਤਿਆਰ ਕਰਕੇ ਫਿਰ ਆਪਣੇ ਘਰ ਦੇ ਨੇੜੇ ਤੇੜੇ ਜਿੱਥੇ ਵੀ ਗਊ ਮਾਤਾ ਨਜ਼ਰ ਆਉਂਦੀ ਹੈ ਜਾਂ ਗਊਸ਼ਾਲਾ ਵਿੱਚ ਜਾ ਕੇ ਤੁਸੀਂ ਇਹਨਾਂ ਪ੍ਰਸ਼ਾਦਿਆਂ ਦਾ ਜੋ ਸੇਵਨ ਹੈ ਗਊ ਮਾਤਾ ਨੂੰ ਕਰਵਾ ਸਕਦੇ ਹੋ। ਪਰ ਸੰਗਤ ਜੀ, ਇਸ ਉਪਾਅ ਨੂੰ ਕਰਨ ਦਾ ਜੋ ਸਹੀ ਤਰੀਕਾ ਹੈ, ਉਹ ਜਦ ਵੀ ਐਤਵਾਰ ਦਾ ਦਿਨ ਆਵੇ ਤਾਂ ਸਭ ਤੋਂ ਪਹਿਲਾਂ ਉੱਠ ਕੇ ਤੁਸੀਂ ਇਸ਼ਨਾਨ ਕਰ ਲੈਣਾ ਹੈ। ਫਿਰ ਆਪਣੇ ਘਰ ਵਿੱਚ ਜਿੱਥੇ ਤੁਹਾਡਾ ਪੂਜਾ ਸਥਾਨ ਹੈ, ਉੱਥੇ ਸੰਗਤ ਜੀ ਇੱਕ ਦੀਵਾ ਰੌਸ਼ਨ ਕਰਕੇ ਧੂਫ ਜਗਾ ਲੈਣੀ ਹੈ। ਆਪਣੀ ਮਨੋਕਾਮਨਾ ਨੂੰ ਮਨ ਵਿੱਚ ਵਾਰ-ਵਾਰ ਦੁਹਰਾਉਣਾ ਹੈ। ਫਿਰ ਸਾਧ ਸੰਗਤ ਜੀ, ਰੋਟੀ ਬਣਾਉਂਦੇ ਸਮੇਂ ਤੁਸੀਂ ਸ਼ੁੱਧ ਗੁੜ ਦੀ ਵਰਤੋਂ ਕਰਨੀ ਹੈ। ਫਿਰ ਇਸ ਪ੍ਰਸ਼ਾਦੇ ਨੂੰ ਤਿਆਰ ਕਰਦੇ ਸਮੇਂ ਮਾਤਾ ਲਕਸ਼ਮੀ ਅੱਗੇ ਪ੍ਰਾਰਥਨਾ ਕਰਨੀ ਹੈ, ਜੋ ਵੀ ਤੁਹਾਡੀ ਮਨੋਕਾਮਨਾ ਹੈ ਉਹ ਰੱਖ ਦੇਣੀ ਹੈ। ਫਿਰ ਇਸ ਪ੍ਰਸ਼ਾਦੇ ਨੂੰ ਤੁਸੀਂ ਆਪਣੇ ਘਰ ਦੇ ਅੰਗ-ਸੰਗ ਜਿੱਥੇ ਵੀ ਕੋਈ ਗਾਂ ਨਜ਼ਰ ਆਵੇ ਜਾਂ ਗਊਸ਼ਾਲਾ ਵਿੱਚ ਜਾ ਕੇ ਇਸ ਪ੍ਰਸ਼ਾਦੇ ਦਾ ਸੇਵਨ ਗਊ ਮਾਤਾ ਨੂੰ ਕਰਵਾਉਣਾ ਹੈ। ਸੰਗਤ ਜੀ, ਬਾਕੀ ਜਿਹੜੇ ਨਾਲ ਨਾਲ ਅਸੀਂ ਤਿੰਨ ਐਤਵਾਰ ਦੇ ਕੁਝ ਹੋਰ ਵੀ ਉਪਾਅ ਕਰ ਸਕਦੇ ਹਾਂ। ਅਸੀਂ ਗੁੜ ਦਾ ਦਾਨ ਕਰ ਸਕਦੇ ਹਾਂ। ਸਾਧ ਸੰਗਤ ਜੀ, ਗੁੜ ਉੱਪਰ ਚੰਦਨ ਦਾ ਟਿੱਕਾ ਲਗਾ ਕੇ ਇਸ ਗੁੜ ਨੂੰ ਕਿਸੇ ਵੀ ਮੰਦਰ ਵਿੱਚ ਭੇਟ ਕਰ ਸਕਦੇ ਹੋ ਜਾਂ ਕਿਸੇ ਲੋੜਵੰਦ ਨੂੰ ਇਸ ਗੁੜ ਦਾ ਦਾਨ ਕਰ ਸਕਦੇ ਹੋ। ਦਾਨ ਦਿੰਦੇ ਸਮੇਂ ਆਪਣੇ ਮਨ ਦੀ ਜੋ ਵੀ ਅਰਦਾਸ ਹੈ, ਜੋ ਵੀ ਸਾਡੇ ਮਨ ਦੀ ਇੱਛਾ ਹੈ, ਉਸ ਨੂੰ ਵੀ ਰੱਖ ਸਕਦੇ ਹੋ। ਸੰਗਤ ਜੀ, ਇਹ ਜਿਹੜੇ ਉਪਾਅ ਵਿੱਚ ਅਸੀਂ ਗੁੜ ਦੇ ਪ੍ਰਸ਼ਾਦੇ ਤਿਆਰ ਕਰਕੇ ਇਹਨਾਂ ਦਾ ਸੇਵਨ ਗਊ ਮਾਤਾ ਨੂੰ ਕਰਵਾਉਣਾ ਹੈ। ਹਰ ਤਿੰਨ ਐਤਵਾਰ ਅਸੀਂ ਇਹ ਉਪਾਅ ਕਰਨਾ ਹੈ। ਦੂਜੇ ਉਪਾਅ ਵਿੱਚ ਅਸੀਂ ਗੁੜ ਉੱਪਰ ਚੰਦਨ ਦਾ ਤਿਲਕ ਲਗਾ ਕੇ ਇਸ ਗੁੜ ਨੂੰ ਮੰਦਰ ਵਿੱਚ ਭੇਟ ਕਰਕੇ ਆ ਸਕਦੇ ਹਾਂ ਜਾਂ ਕਿਸੇ ਲੋੜਵੰਦ ਨੂੰ ਦਾਨ ਕਰ ਸਕਦੇ ਹਾਂ। ਸਾਧ ਸੰਗਤ ਜੀ, ਇਹ ਜਿਹੜੇ ਦੋ ਉਪਾਅ ਹਨ ਬੜੇ ਹੀ ਸ਼ਕਤੀਸ਼ਾਲੀ ਤੇ ਪ੍ਰਭਾਵਸ਼ਾਲੀ ਹਨ। ਪਰ ਜੇਕਰ ਅਸੀਂ ਇਹਨਾਂ ਉਪਾਵਾਂ ਨੂੰ ਕਰਦੇ ਸਮੇਂ ਮਨ ਵਿੱਚ ਪੂਰਨ ਵਿਸ਼ਵਾਸ ਰੱਖਾਂਗੇ, ਸ਼ਰਧਾ ਭਾਵਨਾ ਰੱਖਾਂਗੇ, ਤਾਂ ਸਾਡੇ ਜੀਵਨ ਦੀ ਫਿਰ ਹਰ ਇੱਕ ਮੁਸ਼ਕਲ ਜਿਹੜੀ ਹੈ ਦੂਰ ਹੋ ਜਾਵੇਗੀ। ਮੰਨਿਆ ਜਾਂਦਾ ਹੈ ਕਿ ਜਦੋਂ ਵੀ ਅਸੀਂ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹਾਂ, ਜਦੋਂ ਵੀ ਘਰ ਦੀ ਰਸੋਈ ਦੀ ਦਹਲੀਜ਼ ਨੂੰ ਪਾਰ ਕਰਦੇ ਹਾਂ, ਤਾਂ ਉਸ ਸਮੇਂ ਪਰਮਾਤਮਾ ਜੀ ਦਾ ਨਾਮ ਸਿਮਰਨਾ ਬੜਾ ਹੀ ਜ਼ਰੂਰੀ ਹੈ, ਕਿਉਂਕਿ ਸਾਡੇ ਘਰ ਦਾ ਜਿਹੜਾ ਰਸੋਈ ਘਰ ਹੈ ਨਾ, ਉਹ ਸਭ ਤੋਂ ਪਵਿੱਤਰ ਜਗ੍ਹਾ ਮੰਨੀ ਜਾਂਦੀ ਹੈ। ਇਸ ਦੇ ਦੌਰਾਨ ਅਸੀਂ ਜਦੋਂ ਵੀ ਆਟੇ ਵਿੱਚ ਪਾਣੀ ਪਾਉਣ ਤੋਂ ਪਹਿਲਾਂ ਪਰਮਾਤਮਾ ਜੀ ਦਾ ਨਾਮ ਸਿਮਰਨਾ ਹੈ। ਜਿਸ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਆਪਣੇ ਆਪਣੇ ਧਰਮ ਦੇ ਆਪਣੇ ਆਪਣੇ ਗੁਰੂ ਦਾ ਨਾਮ ਤੁਸੀਂ ਜਪ ਸਕਦੇ ਹੋ, ਕਿਸੇ ਮੰਤਰ ਦਾ ਜਾਪ ਕਰ ਸਕਦੇ ਹੋ। ਸਿੱਖ ਧਰਮ ਵਾਲੇ moolmantar da jaap ਕਰ ਸਕਦੇ ਹਨ। ਇਸ ਤਰੀਕੇ ਦੇ ਨਾਲ ਜਿਹੜਾ ਉਹ ਪ੍ਰਸ਼ਾਦਾ ਤਿਆਰ ਹੋਣ ਵਾਲਾ ਹੋਵੇਗਾ, ਉਹ ਅੰਮ੍ਰਿਤ ਰੂਪੀ ਕੜਾਹ ਪ੍ਰਸ਼ਾਦ ਦੀ ਦੇਗ ਵਾਂਗ ਪਵਿੱਤਰ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਤਰੀਕੇ ਨਾਲ ਅਸੀਂ ਜਿਹੜੇ ਵੀ ਘਰ ਦੇ ਵਿੱਚ ਖਾਣ ਪੀਣ ਲਈ ਕੋਈ ਵੀ ਭੋਜਨ ਤਿਆਰ ਕਰਦੇ ਹਾਂ, ਉਸ ਸਮੇਂ ਅਸੀਂ ਪਰਮਾਤਮਾ ਜੀ ਦਾ ਨਾਮ ਜ਼ਰੂਰ ਸਿਮਰਨਾ ਹੈ। ਇਸ ਤਰੀਕੇ ਦੇ ਨਾਲ ਉਹ ਜਿਹੜਾ ਪ੍ਰਸ਼ਾਦਾ ਹੈ ਅੰਮ੍ਰਿਤ ਰੂਪੀ ਬਣ ਜਾਵੇਗਾ, ਜਿਸ ਜਿਸ ਖਾਣ ਵਾਲੇ ਵਿਅਕਤੀ ਦੇ ਅੰਦਰ ਜਾਵੇਗਾ ਉਸ ਦੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਕੁਰੀਤੀਆਂ ਦਾ ਨਾਸ਼ ਹੋਵੇਗਾ। ਜੇਕਰ ਇਹਨਾਂ ਪੰਜ ਕੁਰੀਤੀਆਂ ਦਾ ਹੀ ਨਾਸ਼ ਹੋ ਗਿਆ ਤਾਂ ਸਮਝ ਲਓ ਤੁਹਾਡੀ ਜ਼ਿੰਦਗੀ ਬਦਲਦਿਆਂ ਫਿਰ ਦੇਰ ਨਹੀਂ ਲੱਗਣੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੀ ਕਿ ਇੱਦਾਂ ਦਾ ਪ੍ਰਸ਼ਾਦਾ ਕੀਤਾ ਹੋਇਆ ਤਿਆਰ ਤੁਹਾਡੇ ਬੱਚੇ ਦੀ ਕਿਸਮਤ ਨੂੰ ਵੀ ਬਦਲ ਸਕਦਾ ਹੈ। ਤੁਹਾਡੇ ਬੱਚੇ ਦੇ ਅੰਦਰ ਸਹਿਣਸ਼ੀਲਤਾ ਆ ਸਕਦੀ ਹੈ, ਉਹਦਾ ਮਨ ਪੜ੍ਹਾਈ ਵਿੱਚ ਲੱਗਣਾ ਸ਼ੁਰੂ ਹੋ ਸਕਦਾ ਹੈ। ਜੇਕਰ ਤੁਸੀਂ ਆਪਣੇ ਘਰ ਪਰਿਵਾਰ ਦੇ ਕਿਸੇ ਵੀ ਮੈਂਬਰ ਤੋਂ ਪਰੇਸ਼ਾਨ ਹੋ ਤਾਂ ਰੋਟੀ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਪਰਮਾਤਮਾ ਜੀ ਦਾ ਨਾਮ ਸਿਮਰਨ ਤੁਸੀਂ ਜ਼ਰੂਰ ਕਰਨਾ ਹੈ। ਇਸ ਤਰੀਕੇ ਨਾਲ ਫਿਰ ਪਰਮਾਤਮਾ ਜੀ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਤੇ ਨਾਲ ਹੀ ਦੱਸਿਆ ਜਾਂਦਾ ਹੈ ਕਿ ਜੇਕਰ ਇਸ ਮਿੱਠੀ ਰੋਟੀ ਦਾ ਅਸੀਂ ਉਪਾਅ ਕਰਦੇ ਹਾਂ ਤਾਂ ਬਹੁਤ ਹੀ ਘਰਾਂ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਹੈ, ਕਿਉਂਕਿ ਜਿਹੜਾ ਗੁੜ ਹੈ ਨਾ, ਇਹ ਸ਼ਾਂਤੀ ਦਾ ਪ੍ਰਤੀਕ ਹੈ। ਇਸ ਤਰੀਕੇ ਦੇ ਨਾਲ ਗੁੜ ਦਾ ਦਾਨ ਮਹਾਂਦਾਨ ਮੰਨਿਆ ਜਾਂਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸਦੀ ਹਾਂ ਕਿ ਜੇਕਰ ਤੁਹਾਡੇ ਬੱਚੇ ਦੇ ਵਿਆਹ ਨੂੰ ਲੈ ਕੇ ਕੋਈ ਪਰੇਸ਼ਾਨੀ, ਦਿੱਕਤ ਚੱਲ ਰਹੀ ਹੈ ਤਾਂ ਤੁਸੀਂ ਕਿਸੇ ਵੀ ਮੰਦਰ ਜਾ ਕੇ ਪੋਹ ਦੇ ਮਹੀਨੇ ਵਿੱਚ ਗੁੜ ਦਾ ਦਾਨ ਕਰਕੇ ਆ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੇ ਬੱਚੇ ਦੇ ਵਿਆਹ ਨੂੰ ਲੈ ਕੇ ਆ ਰਹੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ, ਜੇਕਰ ਤੁਹਾਡੇ ਬੱਚੇ ਦੀ ਕੁੰਡਲੀ ਦੇ ਵਿੱਚ ਕੋਈ ਦੋਸ਼ ਹੈ ਤਾਂ ਤੁਸੀਂ ਗਊ ਮਾਤਾ ਨੂੰ ਮਿੱਠੀਆਂ ਰੋਟੀਆਂ ਦਾ ਸੇਵਨ ਕਰਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਚਿੜੀਆਂ ਜਨੌਰਾਂ ਨੂੰ ਵੀ ਘਰ ਦੀ ਛੱਤ ਤੇ ਤੁਸੀਂ ਮਿੱਠੀ ਰੋਟੀ ਖਵਾ ਸਕਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਢਿੱਡ ਭਰੇਗਾ ਤੇ ਉਹ ਤੁਹਾਨੂੰ ਅਸੀਸਾਂ ਦੇਣਗੇ, ਉਹੀ ਅਸੀਸਾਂ ਜਿਹੜੀਆਂ ਹਨ ਉਹ ਤੁਹਾਡੇ ਕੰਮ ਆਉਣਗੀਆਂ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਗੁੜ ਦਾ ਦਾਨ ਜਾਂ ਕੱਪੜੇ ਦਾ ਦਾਨ ਤੇ ਜਾਂ ਫਿਰ ਜਿਹੜੇ ਲੋਕ ਪੈਰਾਂ ਤੋਂ ਨੰਗੇ ਫਿਰਦੇ ਹਨ ਉਹਨਾਂ ਨੂੰ ਜੁੱਤੀਆਂ ਦਾ ਦਾਨ, ਇਹਨਾਂ ਦਾਨ ਦੇ ਵਿੱਚੋਂ ਕੋਈ ਵੀ ਇੱਕ ਦਾਨ ਕਰ ਲਓ, ਤੁਹਾਡੀ ਜ਼ਿੰਦਗੀ ਜਿਹੜੀ ਹੈ ਫਿਰ ਬਦਲਦਿਆਂ ਦੇਰ ਨਹੀਂ ਲੱਗਣੀ, ਕਿਉਂਕਿ ਠੰਡ ਦਾ ਮੌਸਮ ਹੈ। ਇਸ ਮਹੀਨੇ ਦੇ ਵਿੱਚ ਤੁਸੀਂ ਗਰੀਬਾਂ ਨੂੰ ਕੁਝ ਵੀ ਦਾਨ ਕਰਕੇ ਆ ਸਕਦੇ ਹੋ ਜਿਹੜੇ ਲੋੜਵੰਦ ਲੋਕ ਹਨ। ਇਸ ਤਰੀਕੇ ਦੇ ਨਾਲ ਉਹਨਾਂ ਦੇ ਢਿੱਡੋਂ ਅਸੀਸਾਂ ਨਿਕਲਣਗੀਆਂ, ਤੁਹਾਨੂੰ ਜ਼ਿੰਦਗੀ ਵਿੱਚ ਫਿਰ ਉਹ ਕਾਮਯਾਬ ਬਣਾਉਣਗੀਆਂ, ਕਿਉਂਕਿ ਠੰਡ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਉਸਨੂੰ ਕੱਪੜਾ ਜਿਹੜਾ ਹੈ ਕੋਈ ਮੋਟਾ ਮਿਲ ਜਾਵੇ, ਨਿੱਘ ਵਾਲਾ ਕੱਪੜਾ ਮਿਲ ਜਾਵੇ। ਤੇ ਜੇਕਰ ਅਸੀਂ ਉਸ ਗਰੀਬ ਦੀ ਇਸ ਲੋੜ ਨੂੰ ਪੂਰਾ ਕਰ ਦਈਏ ਤਾਂ ਇਹ ਦਾਨ ਜਿਹੜਾ ਹੈ ਸਾਡੇ ਲਈ ਮਹਾਂਦਾਨ ਦੇ ਸਮਾਨ ਹੋ ਜਾਵੇਗਾ। ਇਸ ਤਰੀਕੇ ਨਾਲ ਕਿਸੇ ਗਰੀਬ ਦੇ ਬੱਚੇ ਨੂੰ ਤੁਸੀਂ ਬੈਗ ਲੈ ਕੇ ਦੇ ਸਕਦੇ ਹੋ, ਕਾਪੀਆਂ ਪੈਨਸਲਾਂ ਲੈ ਕੇ ਦੇ ਸਕਦੇ ਹੋ। ਜੇਕਰ ਕਿਸੇ ਦਾ ਕੋਈ ਬੱਚਾ ਬਿਮਾਰ ਹੈ ਨਾ, ਉਸ ਨੂੰ ਤੁਸੀਂ ਦਵਾਈ ਲੈ ਕੇ ਦੇ ਸਕਦੇ ਹੋ।
ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਕੀਤੇ ਗਏ ਦਾਨ ਜਿਹੜੇ ਹਨ ਸਾਨੂੰ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਖੁਸ਼ਹਾਲੀ ਦੇ ਸਕਦੇ ਹਨ। ਇਸ ਤਰੀਕੇ ਨਾਲ ਸਾਡੇ ਪਰਿਵਾਰ ਦੀ ਤਰੱਕੀ ਹੋ ਸਕਦੀ ਹੈ, ਕਿਉਂਕਿ ਇਹ ਜਿਹੜੇ ਸਾਰੇ ਦਾਨ ਹਨ ਇਹਨਾਂ ਦੇ ਨਾਲ ਪਰਮਾਤਮਾ ਜੀ ਸਾਡੇ ਤੇ ਖੁਸ਼ ਹੋ ਜਾਣਗੇ। ਸਾਡੀ ਕੀਤੀ ਗਈ ਦਾਨ ਨੂੰ ਵੇਖ ਕੇ, ਸਾਡੇ ਮਨ ਦੀ ਭਾਵਨਾ ਨੂੰ ਵੇਖ ਕੇ ਪਰਮਾਤਮਾ ਜੀ ਸਾਡੇ ਮਨ ਦੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ। ਸੋ ਸਾਧ ਸੰਗਤ ਜੀ, ਕਦੇ ਵੀ ਦਾਨ ਪੁੰਨ ਕਰਕੇ ਕਿਸੇ ਨੂੰ ਜਤਾਉਣਾ ਨਹੀਂ ਕਿ ਮੈਂ ਤੈਨੂੰ ਇਸ ਵੇਲੇ ਆਹ ਲੈ ਕੇ ਦਿੱਤਾ ਸੀ, ਨਹੀਂ ਤਾਂ ਤੁਹਾਡਾ ਕੀਤਾ ਗਿਆ ਦਾਨ ਜਿਹੜਾ ਹੈ ਵਿਅਰਥ ਚਲਿਆ ਜਾਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਹਮੇਸ਼ਾ ਗੁਪਤ ਦਾਨ ਕਰੋ। ਗੁਪਤ ਦਾਨ ਜਿਹੜਾ ਹੁੰਦਾ ਹੈ ਅਸੀਂ ਉਹ ਲੋਕਾਂ ਨੂੰ ਵਿਖਾਵੇ ਲਈ ਨਹੀਂ ਕਰਨਾ, ਸਿਰਫ ਸਾਡੇ ਪਰਮਾਤਮਾ ਜੀ ਤੱਕ ਪਹੁੰਚਣਾ ਚਾਹੀਦਾ ਹੈ। ਪਰਮਾਤਮਾ ਜੀ ਤਾਂ ਜਾਣ ਹੀ ਜਾਣ ਹਨ, ਉਹ ਸਾਰਾ ਕੁਝ ਵੇਖਦੇ ਹਨ। ਇਸ ਲਈ ਸਾਧ ਸੰਗਤ ਜੀ, ਇਸ ਤਰੀਕੇ ਨਾਲ ਦਾਨ ਕਰਿਓ ਕਿ ਕਦੇ ਕਿਸੇ ਨੂੰ ਅਹਿਸਾਨ ਨਾ ਜਤਾ ਸਕਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।